ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 6 ਵਹਿੜਾਂ ਦਿਖਾਵਾਂਗੇ, ਐਰਸ਼ਰ ਤੇ ਜਰਸੀ। ਬਹੁਤ ਵੀਰ ਡਿਮਾਂਡ ਕਰਦੇ ਆ ਕਿ ਸਾਨੂੰ ਜਰਸੀ ਚਾਹੀਦੀ ਹੈ ਜੀ, ਐਰਸ਼ਰ ਚਾਹੀਦੀ ਆ। ਇੱਕ ਦੇਖਣ ਜਾਂਦੇ ਆ, ਦੋ ਦੇਖਣ ਜਾਂਦੇ ਆ, ਜਾਂਦਿਆਂ ਨੂੰ ਢਿੱਲੋਂ ਪਸ਼ੂ ਵਿਕ ਜਾਂਦਾ। ਸਾਡਾ 90 ਰੁਪਏ ਲੀਟਰ ਵਾਲਾ ਤੇਲ ਫੂਕਿਆ ਵਾਂਝਾ ਗਿਆ। ਅੱਜ ਤੁਹਾਨੂੰ ਇਹੋ ਜਿਹੇ ਵੀਰ ਦੇ ਆਪਾਂ ਪਸ਼ੂ ਦਿਖਾਉਣੇ ਆ, 6 ਵਹਿੜਾਂ ਇੱਕੋ ਘਰੋਂ, ਇੱਕੋ ਮੰਨ ਕੇ ਚਲੋ ਵਾਜਬ ਰੇਟ ਦੇ ਵਿੱਚ ਜਰਸੀ ਤੇ ਐਰਸ਼ਰ ਗਾਵਾਂ ਦਾ ਵੀਰ ਕੋਲ ਹੋਰ ਵੀ ਕਾਫੀ ਖੜੀਆਂ, HF ਜਿਵੇਂ ਤੁਸੀਂ ਮੰਨ ਕੇ ਚਲੋ ਚਾਹੀਦੀਆਂ, ਹਰ ਵਕਤ 12-15 ਨਗ ਹਾਜ਼ਰ ਹੁੰਦੇ ਆ। ਜਿਹੜੇ ਨਗਾਂ ਦੀ ਅੱਜ ਆਪਾਂ ਡਿਟੇਲ ਲੈ ਕੇ ਦੇਣੇ ਆ ਵੀਰ ਤੋਂ, ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸਾਫ ਸੁਥਰੇ ਨਗ ਆ ਤੇ ਮੇਨ ਗੱਲ ਦੇਖੋ ਖੋਨੀ ਤੇ ਖੜੀਆਂ ਸਿੱਧੀਆਂ, ਪਰਮਾਤਮਾ ਦੀ ਕਿਰਪਾ ਅੱਜ ਦੀ ਘੜੀ ਤੰਦਰੁਸਤ, ਖਾਣ ਪੀਣ ਨੂੰ ਖੁੱਲੀਆਂ। ਸੋ ਆਪਾਂ ਸਟਾਰਟ ਕਰਦੇ ਆ ਵੀਡੀਓ ਅੱਗੇ, ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਕੰਟੈਕਟ ਨੰਬਰ ਆਪਣਾ ਜੀ।
9779605180 ਜੀ।
9779605180।
ਹਾਂਜੀ।
ਆਪਣਾ ਰੂਟੀਨ ਦੇ ਵਿੱਚ ਵਪਾਰ ਦਾ ਕੰਮ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ, ਅੱਜ ਵੀ ਆਪਾਂ ਦੇਖਿਆ ਕਿ 6 ਨਗ ਦਾ ਸਾਹਮਣੇ ਆਪਾਂ ਆਪਣਾ 7 ਨਗ ਹਨਾ?
ਸੱਤ ਨੇ ਜੀ, ਸੱਤ। ਹਾਂਜੀ।
ਤੇ ਜਰਸੀ ਤੇ ਐਰਸ਼ਰ ਦੇ, ਤੇ ਬਾਕੀ ਆਪਾਂ ਦੇਖਿਆ HF ਬੈੜਾ ਤੇ ਬੈੜਾ ਹਰ ਇੱਕ ਪ੍ਰਕਾਰ ਦੀ ਆਪਣੇ ਕੋਲ 24 ਘੰਟੇ ਹਾਜ਼ਰ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਜਿੱਦਾਂ ਦੀ ਵੀਰ ਦੀ ਡਿਮਾਂਡ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ, ਹੁਣ ਆਪਾਂ ਸਟਾਰਟਿੰਗ ਕਰਦੇ ਹਾਂ ਪਹਿਲੇ ਨੰਬਰ ਜਰਸੀ ਤੋਂ। ਪਹਿਲੇ ਨੰਬਰ ਤੇ ਆਪਾਂ ਜਰਸੀ ਬੈੜ ਦੇਖੀ ਜਾਂਦੇ ਆ।
ਇਹ 10 ਦਿਨ ਪਏ ਆ ਜੀ, ਇਹਦੇ ਬਹੁਤ ਵਜਨ ਵਜੂਦ ਆ ਇਹਦੇ ਚ, ਮੰਨ ਲਓ 20 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ, ਮੂੰਹ ਮਾਂ ਬਾਹਲਾ ਸੋਹਣਾ, ਨਸਲ ਕੁਆਲਿਟੀ ਪੂਰੀ ਆ, ਥਣ ਪੂਰਾ ਗੁੱਲੇ ਵਾਲਾ ਲੱਗਿਆ, ਐਨ ਬੈਕ ਲੇਵਾ ਲਾਹੂ ਸਾਰਾ।
ਠੀਕ ਹੈ ਰਾਜੂ, ਗੇੜਾ ਪੁੱਤ ਹੋਰ ਕਢਾ ਦੀ ਇੱਕ ਇਹਦਾ, ਤੇ ਵੱਡੀ ਬੁੱਢੀ ਤੇ ਪਲੀ ਪੁਲੀ ਵੀ ਬੜੀ ਜ਼ਿਆਦੇ ਆ ਹਨਾ।
ਵਜਨ ਵਜੂਦ ਵਾਲੇ, ਮੂੰਹ ਮਾਂ ਬਹੁਤ ਸੋਹਣਾ ਗਾ, ਸੁੰਦਰ ਆ।
ਕਲਰ ਦੇ ਉੱਪਰ ਸ਼ਾਈਨਿੰਗ ਸੋਹਣੀ ਬਹੁਤ ਆ ਹਨਾ।
ਸ਼ਾਈਨਿੰਗ ਜਮਾ ਰੈੱਡ ਆ ਜੀ।
ਕੱਲੀ ਕੱਚੀ ਕੱਚੀ ਆ।
ਕੱਚੀ ਕੱਚੀ ਆ ਜੀ।
ਇਹਦਾ ਆਪਾਂ ਦੁੱਧ ਦੀ ਉਮੀਦ ਕਿੰਨੀ ਕੁ ਲਾ ਸਕਦੇ ਹਾਂ ਜੀ?
ਦੁੱਧ ਦੀ ਉਮੀਦ ਜੀ ਐ ਮੰਨੋ ਵੀ 20-22 ਕਿਲੋ ਦਾ ਦਊਗੀ ਦਊਗੀ, ਪੂਰੀ ਗਰਮੀ ਚ ਮੂਹਰੇ 50 ਟੈਂਪਰੇਚਰ ਹੋਣਾ ਆਪਣਾ।
ਠੀਕ ਹੈ, ਤੋ ਜਿਹੜੇ ਵੀ ਡਿਮਾਂਡ ਕਰਦੇ ਆ ਕਿ ਮੂੰਹ ਤੇ ਟੋਆਟਾ ਸਾਨੂੰ ਕੰਨ ਜਾਤ ਬਦਲੀ ਚਾਹੀਦੀ ਆ, ਅੱਜ ਆਪਾਂ ਉਹ ਜਰਸੀ ਪੇਸ਼ ਕਰੀਏ ਪਹਿਲੇ ਨੰਬਰ ਤੇ।
ਹਾਂਜੀ ਹਾਂਜੀ
ਇਹ ਫਿਰ ਕੱਲੀ 20 ਦਿਨ ਦੀ ਹਜੇ ਕੱਚੀ ਆ ਹਨਾ?
ਹਾਂਜੀ। ਨਾ, 10-12 ਦਿਨਾਂ ਦੀ ਕੱਚੀ ਆ ਜੀ।
ਅੱਛਾ ਸੌਰੀ, 12-13 ਦਿਨਾਂ ਦੀ। ਤੇ ਬਾਕੀ ਮਿਲਕ ਵੇਨ ਯਾਰ, ਨਾੜਾ ਨੂੜਾ ਜਿਵੇਂ ਕਹਿੰਦੇ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਇਹਦੇ ਨਾੜਾ ਦੱਸਦੇ ਵੀ ਕੁਛ ਕਰੂਗੀ ਭਾਈ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਰੇਟ ਬਾਜ਼ਾਰ ਕਿਵੇਂ ਕਰਨੇ ਆਪਾਂ ਇਹਨਾਂ ਦੇ?
ਰੇਟ ਜੀ ਆਪਣੇ ਇਹ 65,000 ਤੋਂ ਸ਼ੁਰੂ ਨੇ ਜੀ।
ਹਾਂਜੀ, 65 ਤੋਂ ਲੈ ਕੇ ਐਂਡ ਕਿੱਥੇ ਕਿ ਚਲਾ ਜਾਂਦਾ?
ਐਂਡ ਜੀ ਮੰਨ ਲਓ ਲੱਖ ਇੱਕ ਪੰਜ ਤੱਕ ਆ।
ਠੀਕ ਹੈ, ਇਹਦੇ ਵਿੱਚ ਜਿਹੜੇ ਗਾਵਾਂ ਖੜੀਆਂ ਹੈਗੀਆਂ।
ਹਾਂਜੀ।
ਤੇ ਬਾਕੀ ਆਪਾਂ ਗੱਲ ਕਰਾਂਗੇ ਵੀ ਜਦੋਂ ਵੀਰ ਕੋਲੇ ਆ ਗਿਆ ਉਹਦੇ ਗੱਲ ਬਜਟ ਦੇ ਸਮਝ ਦੇ ਵਿੱਚ ਆਊਗੀ ਕੋਲੇ ਆ ਕੇ ਹਨਾ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਅੱਗੇ 2 ਨੰਬਰ ਬੈਠ ਦੇਖੀ ਜਾਂਦੇ ਆ।
2 ਨੰਬਰ ਵਾਲੀ ਇੱਕ ਹਫ਼ਤੇ ਦੀ ਕੱਚੀ ਆ ਜੀ।
ਇੱਕ ਹਫ਼ਤੇ ਦੀ ਕੱਚੀ। ਤੇ ਇੱਕ ਗੱਲ ਆਪਾਂ ਹੋਰ ਨੋਟ ਕਰੀ ਆ, ਜਿਵੇਂ ਬਹਿੜਾ ਦੇਖਣਾ ਕੱਦ ਨਹੀਂ ਫਿਰ ਛੋਟਾ, ਕੱਦ ਵੱਡੇ ਵਾਲੀਆਂ ਸਾਰੀਆਂ ਹਨਾ।
ਹਾਂ, ਕੱਦ ਵੱਡੇ ਵਾਲਿਆਂ, ਥਣ ਲੇਵੇ ਦੀ ਬਹੁਤ ਚੰਗੀ ਆ ਜੀ।
ਠੀਕ ਹੈ, ਇਹ ਬੈੜ ਲੈਂਦੀ ਹੈਗੀ ਹਫ਼ਤਾ ਖੰਡ ਹਨਾ।
ਹਾਂਜੀ ਹਾਂਜੀ।
ਇਹਦਾ ਆਪਾਂ ਦੁੱਧ ਦੀ ਕੀ ਉਮੀਦ ਲਾ ਸਕਦੇ ਹਾਂ?
ਇਹ ਮੰਨ ਕੇ 20 ਕਿਲੋ ਦੱਸਿਆ ਮਾਲਕਾਂ ਨੇ, ਵੀ 18 ਕਿਲੋ ਮੰਨ ਕੇ ਲੈ ਜਾਓ।
ਠੀਕ ਹੈ, 18 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ ਇਹਨੂੰ।
ਹਾਂਜੀ
ਤੇ ਪਰ ਦਮ ਬੈੜ ਰੱਖਦੇ ਜਿਵੇਂ ਕੱਦ ਕਾਠ ਬਾਡੀ weight ਆ ਇਹਦਾ, ਵੀ ਇਹ 20 ਕਿਲੋ ਦੁੱਧ ਵੀ ਵੀਰ ਪਾ ਸਕਦੀ ਹੈ ਹਨਾ।
ਹਾਂਜੀ। ਇਹਦਾ 18 ਵੀ ਬਥੇਰਾ ਢਿੱਲੋਂ।
ਪਰ ਦੁੱਧ ਵੀ ਫੈਟ ਵਰਗਾ ਪਾਉਣਾ ਹਨਾ।
ਹਾਂ।
ਹੁਣ ਜਿਵੇਂ ਮੂਹਰੇ ਮੌਸਮ ਗਰਮੀ ਦਾ ਆ ਰਿਹਾ, ਹੁਣ ਕੱਦ ਵਾਲੀ ਬੈੜ ਨੇ ਕੱਢਣਾ, ਜਿਹੜੀ ਕੱਦ ਤੇ ਜਿੰਦ ਜਾਣਾ, ਬਾਡੀ weight ਹੈ ਜਮਾ, ਕਿਆ ਬਾਤਾਂ।
ਹਾਂਜੀ, ਕੱਦ ਵਾਲੀ ਬੈੜ ਨੇ ਕੱਢਣਾ।
ਤੇ ਯਾਰ ਮੂੰਹ ਮੱਥਾ ਦੇਖੋ ਬੈੜ ਦੀ, ਸ਼ਾਈਨਿੰਗ ਸ਼ੂਨਿੰਗ, ਤੁਰਨਾ ਤਰਨਾ। ਤੇ ਰੇਟਾਂ ਦਾ ਆਪਾਂ ਇੱਕ ਦੇਤਾ ਹਿੰਟ ਜਾ ਤੁਹਾਨੂੰ।
ਇਹ 65,000 ਦੀ ਦੇਵਾਂਗੇ ਜੀ।
ਅੱਛਾ, 65,000 ਦੀ ਸਿਰਫ ਦੇਣੀ ਆ।
ਹਾਂ, ਇਹ ਸ਼ੁਰੂ ਆ 65 ਤੋਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਯਾਰ। 65,000 ਦੇ ਵਿੱਚ 18-19 ਕਿਲੋ ਦੁੱਧ ਜਦੋਂ ਆਪਾਂ ਨੂੰ ਵੀਰ ਮੰਨ ਕੇ ਚਲੋ ਘਰੇ ਚੋਵਾਂਗੇ ਤਾਂ ਸਵਾਦ ਆਊਗਾ। ਤੇ ਜਿਹੜੇ ਥਣਾ ਥੁਣਾ ਦੇ ਜਮਾ ਓਕੇ ਆ?
ਜਮਾ ਇੱਕ ਨੰਬਰ ਹੈ,
ਠੀਕ ਹੈ, ਚਾਹੇ ਕੋਈ ਵੀਰ ਆਨਲਾਈਨ ਮੰਗਾ ਲੇ, ਉਹ ਲਾਂਭਾ ਤਾਂ ਨਹੀਂ ਦਊਗਾ?
ਕੋਈ ਡਿੱਕਾ ਹੀ ਨਹੀਂ।
ਅੱਗੇ 3 ਨੰਬਰ ਤੇ ਜਰਸੀ ਆ ਗਈ।
ਇਹਦਾ ਮੂੰਹ ਆ ਬੜਾ ਸੋਹਣਾ ਤੁਰਨ ਲੱਗਿਆ,
ਆਹਾ ਹਾ ਹਾ ਯਾਰ, ਕਿਆ ਬਾਤ ਆ ਯਾਰ, ਜਿਵੇਂ ਸੋਨਾਲੀਕਾ ਨਵਾਂ ਹਾਰ ਪਾ ਕੇ 4x4 showroom 'ਚੋਂ ਖੜਾਇਆ ਹੁੰਦਾ ਹਨਾ, ਤੇ ਐਂ ਹੁੰਦੇ ਆ ਪੁੱਤਾਂ ਦੀ ਯਾਰ ਜਮਾ।
ਬਹੁਤ ਸਰੀਰ ਵਧੀਆ ਜੀ ਇਹਦਾ।
ਠੀਕ ਹੈ, ਤੇ ਬਾਕੀ ਯਾਰ ਪਈ ਵੀ ਕਿਆ ਬਾਤ ਆ, ਜਮਾ ਆੜਤੀਆਂ ਸਰਾਣੇ ਵਰਗੀ ਪਈ ਆ ਹਨਾ।
ਹਾਂ, ਬਹੁਤ ਚੰਗੀ ਵੈੜ ਆ ਜਰਸੀ।
ਇਹ ਤੋਂ ਵੀਰ ਆਪਾਂ ਉਮੀਦ ਦੁੱਧ ਦੀ ਕਿੰਨੀ ਕੁ ਲਾ ਸਕਦੇ ਆ?
20-22 ਕਿਲੋ, 20-22 ਕਿਲੋ ਦੀ ਐਵਰੇਜ ਆ ਜੀ ਇਹਨਾਂ ਦੀ।
ਬਾਕੀ ਯਾਰ ਨਾੜਾਂ ਨੂੜਾ ਬੜੀਆਂ ਭੈਣਾਂ ਦੀਆਂ,
ਹਾਂ, ਇਹਦੇ ਵੀ 10 ਦਿਨ ਪਿਆ।
ਹਜੇ 10 ਦਿਨ ਦੀ ਕੱਚੀ ਆ।
ਹਾਂਜੀ, ਬਸ ਉਹਨੂੰ ਦੱਸਤਾ ਵੀ 65 ਤੋਂ ਸ਼ੁਰੂ ਆ ਜੀ, 1-5 ਤੱਕ ਆ।
ਇਹਦਾ ਫਿਰ ਭਾਅ ਯਾਰ ਜਾ।
ਇਹਦੇ ਹੁਣ ਆਲਾ ਪੁੱਛ ਲੈ, 3 ਨੰਬਰ ਵਾਲੀ ਗਾਂ ਹੈ, ਉਹਦਾ ਭਾਅ ਦੱਸ ਦਿਆਂਗੇ।
ਇਹ ਆ ਗਈ ਬਾਈ ਜੀ 3 ਨੰਬਰ ਤੇ।
ਹਾਂਜੀ,
ਸੋ ਦੇਖੋ ਯਾਰ ਕਿਆ ਬਾਤਾਂ, ਮੱਥੇ ਟੋਆ, ਬੋਦੀ ਬਾਦੀ ਚੈੱਕ ਕਰੋ ਬੈਠ ਦੀ ਜਮਾ।
ਬਹੁਤ ਚੰਗੀ ਆ ਇਹ।
ਠੀਕ ਹੈ, ਕੱਲੀ ਬਸ ਹਫਤੇ ਖੰਡ ਦੀ ਕੱਚੀ ਆ ਹਨਾ।
ਹਾਂ, ਹਫਤੇ ਦੀ ਕੱਚੀ ਆ ਜੀ,
ਠੀਕ ਹੈ, ਚੰਗਾ ਵੀਰ ਸਾਂਭਣ ਵਾਲਾ ਹੋਇਆ ਤਾਂ ਇਹਨੂੰ 18 ਕਿਲੋ ਤੋਂ ਪਲੱਸ ਪਲੱਸ ਦੁੱਧ ਦੇ ਤੋਂ ਲੈ ਲੂਗਾ।
ਲੈ ਲੂਗਾ, ਲੈ ਲੂਗਾ।
ਸੋ ਵੀਰੋ ਹਵਾਨੇ ਤੇ ਨਾੜਾ ਦੇਖੋ ਯਾਰ, ਕਿਆ ਬਾਤਾਂ।
ਬਹੁਤ ਚੰਗੀਆਂ ਨਾੜਾਂ ਨੇ।
ਸੋ ਜਿਵੇਂ ਕਹਿੰਦੇ ਹੁੰਦੇ ਆ ਵੀ ਪਿੰਡ ਦਾ ਗੀਰਾਂ ਤੋਂ ਪਤਾ ਲੱਗ ਜਾਂਦਾ ਵੀ ਪਿੰਡ ਦੇ ਵਿੱਚ ਕਿੱਦਾਂ ਦੇ ਲੋਕ ਰਹਿੰਦੇ ਆ।
ਹਾਂਜੀ,
ਸੋ ਉਹ ਆਪਾਂ ਗੈਸ ਇਹਦਾ ਮੂੰਹ ਮੱਥਾ ਦੇਖ ਕੇ ਤੇ ਇਹਦਾ ਥਣ ਹਵਾਨਾ ਦੇਖ ਕੇ ਗੈਸ ਕਰ ਸਕਦੇ ਆ
ਵਾਲੇ ਠੰਡੀਆਂ ਵਾਲੀਆਂ ਕੱਢ ਲਓ।
ਕਿ 19-20 ਕਿਲੋ ਦੁੱਧ ਪਾਉਣ ਵਾਲੀ ਹੈਗੀ ਆ।
20 ਕਿਲੋ ਤੋਂ ਪਾਰ ਹੀ ਦੂ ਇਹਦਾ।
ਇਹ 4 ਨੰਬਰ ਤੇ ਆ ਗਈ ਐਰ ਸ਼ਹਿਰ ਹਨਾ।
ਬਾਹਲੀ ਚੰਗੀ ਐ ਸਹਿਰਾ ਢਿੱਲੋਂ ਇਹ। ਵਜਨ ਦਾ ਬਸ ਐ ਮੰਨ ਵੀ ਫੁੱਲ ਵਜਨ ਬੋਡੀ weight ਦੀ ਆ,
ਸੋ ਵੀਰੋ ਐਰ ਸ਼ਹਿਰ ਜਿਵੇਂ ਆਪਾਂ ਕਹਿ ਦਿੰਦੇ ਵੀ ਸਵੇਰੇ ਸ਼ਾਮ ਸੈਰ ਕਰਿਆ ਕਰੋ ਬਈ ਸਰੀਰ ਆਪਣਾ ਤੰਦਰੁਸਤ ਰਹਿੰਦਾ।
ਕੋਈ ਲਿੱਸੀ ਫਿੱਕੀ ਨਾ ਮੰਨੇ ਇਹਨੂੰ।
ਸੋ ਐਰ ਸ਼ਹਿਰ ਦੇ ਵਿੱਚ ਵੀ ਉਹੀ ਗੁਣ ਆ, ਦੁੱਧ ਦਿੰਦੀ ਹੈਗੀ ਫੈਟ ਵਾਲਾ ਹਨਾ, ਗੁਣਾਕਾਰੀ ਦੁੱਧ ਹੁੰਦਾ ਇਹਦਾ।
ਹਾਂਜੀ, ਹਾਂ, ਜਰਸੀ ਨੂੰ ਵੱਧ ਦਿੰਦੀ ਆ।
ਠੀਕ ਹੈ, ਠੀਕ ਹੈ। ਸੋ ਇੱਕ ਤਾਂ ਇਹਦੇ 'ਚ ਦੁੱਧ ਆ ਗਿਆ, ਦੂਜਾ ਇਹ 'ਚ ਫੈਟ ਆ ਗਈ ਤੇ ਨਾਲ ਗੁਣ ਆ ਗਏ ਹਨਾ।
ਹਾਂਜੀ,
ਸੋ ਨਾੜ ਦੇਖੋ ਜਮਾ ਕਿਆ ਬਾਤ ਆ, ਜਿਵੇਂ ਭਾਰਤਮਾਲਾ ਸੜਕ ਆਪਾਂ ਜਾਣਾ ਨਾ 20 ਕਿਲੋਮੀਟਰ ਤੇ ਆ ਜਾਂਦੀ ਹੈ, ਉਹੀ ਸਿਸਟਮ ਇਹਦਾ।
ਨਕਸ਼ਾ
ਨਾੜ ਇਹਦੇ ਬਾਹਰ ਜਿਹੜੀ ਦੀਦੀ ਆ ਉਹਨੇ ਦੁੱਧ ਚੱਕ ਕੇ ਲਿਆਉਣਾ ਅੰਦਰੋਂ ਜਮਾ, ਜਿਵੇਂ ਮੱਸੀ ਮੋਟਰ ਦੁੱਧ ਪਾਣੀ ਚੱਕ ਕੇ ਲਿਆਉਂਦੇ 200 ਫੁੱਟ ਤੋਂ।
ਇਹਦਾ 22-23 ਕਿਲੋ ਪਲੂਣ ਦਾ ਦੁੱਧ ਦਿੱਤਾ, 25 ਵੀ ਦੇ ਸਕਦੀ ਆ, 22 ਮੰਨ ਲਓ ਆਪਾਂ।
22 ਕਿਲੋ ਦੁੱਧ, ਠੀਕ ਆ, ਤੁਰੀ ਜਾਂਦੀ ਗਾਲਾਂ ਕਰੀ ਜਾਂਦੀ ਆ ਹਨਾ।
ਹਾਂਜੀ,
ਸਵਾਹ ਦੇਖੋ ਯਾਰ, ਝੂਲ ਝੂਲ ਤੋਂ ਕੇ ਤੁਰਦੀ ਆ ਜਮਾ, ਪ੍ਰਿੰਟ ਪ੍ਰੁੰਟ ਬੜੇ ਪਿਆਰੇ ਆ ਬੱਚੀ ਦੇ ਯਾਰ ਜਮਾ ਯਾਰ, ਕੋਈ ਸ਼ੱਕ ਹੀ ਨਹੀਂ ਗੱਲ ਯਾਰ।
ਗੱਗੂ ਬੱਲ ਵਾਂਗੂ ਤੁਰਦੀ ਆ।
ਦੇਣਾ ਕੱਢ ਜੂ ਹਫਤਾ ਖੰਡ ਹਨਾ ਹਜੇ।
ਹਫਤਾ ਹਫਤਾ ਸਾਰੀਆਂ ਹੀ ਕੱਚੀਆਂ ਜੀ।
ਸੋ ਲੇਵਾ ਦੇਖੋ ਫਾੜੀ ਵਾਲਾ ਜਮਾ। ਸੋ ਆਦਾ ਨਜ਼ਾਰੇਦਾਰ ਇਹ ਸੀ ਕਿ 4 ਨੰਬਰ ਤੇ ਹਨਾ।
ਹਾਂ, ਠੰਡੀਆਂ ਸੀਲ ਆ ਜੀ।
ਅੱਗੇ ਬਾਈ ਜੀ ਗੱਲ ਕਰਦੇ ਆਪਾਂ 5 ਨੰਬਰ ਵਾਲੀ ਦੀ।
ਜਰਸੀ ਆ ਗਈ ਜੀ ਇਹ,
ਜਰਸੀ ਯਾਰ, ਜਰਸੀ
ਬਹੁਤ ਝੋਲੀ ਆ, 25 ਕਿਲੋ ਦੁੱਧ ਦਿੱਤਾ ਵਾ।
ਥਾਣੀ ਦੇਖੋ ਫੁੱਟ ਫੁੱਟ ਤੇ ਚੱਕੀ ਫਿਰਦੀ ਆ ਹਨਾ।
ਪੀੜ੍ਹੀਆਂ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਲੱਗਿਆ।
ਸੋ ਇਹੋ ਜੀ ਬੈੜ ਘਰੇ ਜਾ ਵੜਿਆ ਆਪਾਂ ਚੰਗੇ ਸੀਮਨ ਵਰਤਾਂਗੇ, ਆਪਣੇ ਘਰੇ ਕਿਉਂ ਨਾ ਬਰੀਡ ਤਿਆਰ ਹੋਊਗੀ ਯਾਰ। ਬੈੜ ਦੇਖੋ,
ਇਹ ਧੁੱਪੇ ਬੰਨ ਕੇ ਚੋਲੇ ਵੇ, ਕਹੋਂ ਕਦੀ ਨਹੀਂ।
ਸੋ ਇਹੋ ਜੀ ਬੈੜ ਮੰਨ ਕੇ ਚਲੋ ਵੀ ਹਲ ਬਾਹਰ ਪਿਆ ਉੱਥੇ ਬੰਨਿਆ ਉਹ ਗਰਮੀ ਦਾ ਮਹੀਨਾ, ਘੰਟਾ ਪੱਠੇ ਲੇਟ ਫੇਟ ਪੈ ਜਾਣਗੇ, ਇਹ ਗਰਮੀ ਝੱਲਦੀਆਂ ਹਨਾ।
ਹਾਂਜੀ ਹਾਂਜੀ।
ਸੋ ਜਿਵੇਂ ਹੁਣ ਮੂਹਰੇ ਗਰਮੀ ਆ ਗਈ, ਆਪਾਂ ਏਸੀਆਂ ਦੀ ਸਰਵਿਸ ਤੇ ਫਰਿੱਜਾਂ ਦੇ ਕੱਪੜਾ ਮਾਰਨ ਲੱਗ ਗਏ, ਉਹ ਸਿਸਟਮ ਦੇ ਬਹਿਣਾ ਅੱਜ ਤੁਹਾਨੂੰ ਦਿਖਾਉਂਦੇ ਆ।
ਹਾਂ, ਇਹ ਤਾਂ ਹੀ ਲਿਆਂਦੀਆਂ ਜੀ।
ਸੋ ਮੰਨ ਕੇ ਚੱਲ ਵੀ ਜਿਹੇ ਜਿਹਾ ਕਹਿੰਦੇ ਤੇਲ ਦੇਖ ਤੇਲ ਦੀ ਢਾਲ ਦੇਖ, ਉਹੀ ਕੰਮ ਆ ਫਿਰ ਹਨਾ।
ਹਾਂਜੀ, ਬਾਹਲੇ ਬੰਦਿਆਂ ਦੀ ਡਿਮਾਂਡ ਸੀ ਵੀ ਹੁਣ ਜਰਸੀਆਂ ਲੈ ਕੇ ਦਿਓ।
ਇਹ ਗੱਲ ਆ ਜਿੱਦੇ ਫਿਰ ਤਿਆਰ ਸੂਪ ਹੀ ਬੱਚਾ ਧਰਤਾ ਇਹਨੇ।
ਇਹ ਜਿੱਦੇ ਤਿਆਰ ਹੋਣਗੇ ਉਹਦੇ ਹੋਰ ਹੀ ਮੁੱਲ ਹੋਣਗੇ ਜੀ।
ਸੋ ਟਰਾਲੀ ਦਾ ਹੁਣ ਰਿੱਕ ਦੇ ਘਰੇ ਖੜੀ ਆ, ਦਿਖਦੀ ਨਹੀਂ, ਫਿਰ ਜਦੋਂ ਕਣਕ ਵੱਢਣ ਲੱਗਦਾ ਬੈੱਡ ਲੱਗ ਜਾਂਦਾ ਨਾ, ਉਦੋਂ ਸੋਹਣੀ ਲੱਗਦੀ ਆ।
ਹਾਂ
ਫਿਰ ਉਹਦੇ ਨਾਲ ਹਾਰਨ ਮਾਰਦਾ ਵੀ ਪਾਸੇ ਹੋ ਜਾ, ਮੈਨੂੰ ਸਾਈਡ ਦੇ ਦੇ।
ਹਾਂ
ਉਹ ਗੱਲ ਆ, ਟਰਾਲੀ ਦਾ ਹੁਣ ਆਪਾਂ ਜਾਂਦੀ ਆ, ਮਾਲਕ ਨੂੰ ਦੀਂਦਾ ਹੁੰਦਾ ਮਗਰ, ਸੋ ਫਿਰ ਉਦੋਂ ਦਾਣੇ ਵਿੱਚ ਪਏ ਹੁੰਦੇ, ਉਹ ਸਿਸਟਮ ਇਹਦਾ ਬਣ ਜਾਣਾਗਾ।
ਹਾਂ,
ਤੇ ਆਹਾ ਹਾ ਹਾ ਤੋਰਾ ਤਾਂ।
ਵਜਨ ਬਹੁਤ ਆ।
ਸੋ ਯਾਰ ਜਿਹੜਾ ਮੰਨ ਕੇ ਚੱਲ ਜਿਹਦੇ 'ਚ ਵਜਨ ਵਜੂਦ ਹੋਊਗਾ,
ਮੱਝਾਂ ਨੇ ਇੱਕ ਤਰ੍ਹਾਂ ਦੀਆਂ ਇਹ ਤਿੰਨੇ ਚਾਰੇ ਗਾਵਾਂ ਇੱਧਰਲੀਆਂ ਚਾਰ,
ਇਹ ਫਿਰ ਇੱਕ ਪੰਜ ਤੋਂ ਬਾਹਰ ਤਾਂ ਨਹੀਂ ਕਿਤੇ।
ਬਸ ਸਾਰ ਲਾਂਗੇ ਵਿੱਚ ਹੀ।
ਠੀਕ ਹੈ ਠੀਕ ਹੈ ਠੀਕ ਹੈ, ਬੈਠ ਚੰਗੇ, ਕਿਤੇ ਹੋਰ ਨਾ ਤੂੰ ਲਾਂਭਾ ਦਵਾ ਦੀ ਵੀ ਇੱਕ 30 ਮੰਗੀ ਨਾ ਤੇਰਾ ਜੋ ਠੰਡੀ ਠੁੰਡੀ ਆ।
ਬਾਹਲੀਆਂ ਠੰਡੀਆਂ ਦਾ ਸੀਲ ਗਰੀਬ ਨੇ,
ਆਹਾ ਹਾ ਯਾਰ ਆਹ ਰਾਣੀ ਗਾਂ ਜਮਾ, ਇਹਨੂੰ ਤਾਂ ਰਾਣੀ ਗਾਂ ਵੀ ਰਾਣੀ ਹੈ ਤਾਂ।
ਸਾਰੀਆਂ ਹੀ ਆਏ ਨੇ, ਕੋਈ ਨਾ ਹੱਥ ਮਾਰ ਕੇ ਦਿਖਾ ਦਿਆਂਗੇ, ਸਾਰੀਆਂ ਹੀ ਆਏ ਨੇ। ਪੂਛ ਚੱਕ ਲੈਂਦੀਆਂ ਨੇ ਪੂਛ।
ਠੀਕ ਹੈ ਠੀਕ ਹੈ ਠੀਕ ਹੈ। ਸਵਾਦ ਆ ਜਮਾ, ਅੱਜ ਲਾਟਰੀ ਪਾਤੀ ਆਪਾਂ ਜਮਾ ਮੰਨ ਕੇ ਚੱਲ ਵੀ। ਹੁਣ ਵੀਰੇ ਆਪਾਂ ਗੱਲ ਕਰਦੇ ਹਾਂ 6ਵੇਂ ਨੰਬਰ ਵਾਲੀ ਦੀ ਹਨਾ,
ਇਹ ਵੀ ਐਰ ਸ਼ਹਿਰ ਚ ਪੈਂਦੀ ਆ ਜੀ।
ਐਰ ਸ਼ਹਿਰ ਚ ਹਨਾ, ਕਿਆ ਵਜਨ ਵਜੂਦ।
ਵਜਨ ਇਹ ਚ ਬਥੇਰਾ,
ਮੇਨ ਗੱਲ ਤਾਂ ਯਾਰ ਬੋਡੀ weight ਹੋਵੇ, ਜਿਵੇਂ ਕਹਿੰਦੇ ਆ ਵੀ ਮੰਨ ਕੇ ਚੱਲ ਵੀ ਵਜਨ ਹੋਵੇ ਹਨਾ।
ਝੂਟੇ ਮਾਰ ਮਾਰ ਤੁਰਦੀ ਆ, ਇਹੀ ਆ।
ਆਹਾ ਝੂਮ ਝੂਮ ਕੇ ਤੁਰਦੀ ਆ। ਦੁੱਧ ਦੀ ਇਹਦੀ ਗੱਲ ਕਰੀਏ ਕਿੰਨਾ ਕੁ ਪਾ ਦੂਗੀ?
ਇਹ ਵੀ 22-23 ਦੀ ਤੁਹਾਨੂੰ ਐਵਰੇਜ ਦੇਤੀ ਵੀ 22-23, ਕੋਈ 2 ਲੀਟਰ ਵੱਧ ਦਊ, ਕੋਈ ਘੱਟ ਦਊ।
ਬਾਕੀ ਯਾਰ ਗੁਰਪ੍ਰੀਤ ਇੱਕ ਗੱਲ ਹੋਰ ਦੇਖੀ ਆ, ਪਰ ਥਣ ਫਿਰ ਮੁੱਠੀ ਵਾਲੇ ਦੇਖ ਕੇ ਲਿਆਂਦਾ ਹਨਾ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚੱਲ ਵੀ ਥਾਣਾ 25 ਚਰੀ ਵਰਗਾ ਲੈ ਲਿਆ ਹਨਾ।
ਹਾਂ, ਥਣ ਵਾਲੇ ਚੰਗੇ ਆ। ਹਾਂ, ਇਹ ਫਿਰ ਹੁਣ ਘਰੇ ਹੱਥੀ ਚੋਣ ਵਾਲੀ ਲੈ ਕੇ ਜਾਣਗੇ, ਜਿਹੜਾ ਹੁਣ ਦੁੱਧ ਪੀਣ ਵਾਲਾ ਸਿਸਟਮ ਆ। ਹੁਣ ਮੈਂ ਇਸ 2 2.5 2.5 3 ਲੱਖ ਦੀ ਹੋ ਗਈ।
ਸੋ ਵੀਰੋ ਜਿਹੜਾ ਮੱਝ ਦਾ ਬਈ ਯਾਰ ਰੇਂਜ ਤੋਂ ਬਾਹਰ ਹੋ ਗਈ। ਇੱਕ ਗੱਲ ਮੈਂ ਕਰਦਾ, ਜਿਵੇਂ
ਸਾਨੂੰ ਆਪ ਨੂੰ ਨਹੀਂ ਮਿਲਦੀ ਮੱਝ ਢਿੱਲੋਂ, ਅੱਗੇ ਪੰਜ ਚਾਰ ਮੱਝਾਂ ਰੱਖਦੇ ਹੁੰਦੇ ਆਪਾਂ ਨਾਲ।
ਮੇਰੇ ਆਪ ਦੇ ਦੋ ਮੱਝਾਂ ਤੋਕੜਾਂ ਹੋ ਗਈਆਂ, ਨਿੱਤ ਇਸੇ ਕਿੱਤੇ ਤੁਰਿਆ ਫਿਰਦਾ, ਮੈਨੂੰ ਦੁੱਧ ਪੀਣ ਨੂੰ ਮੈਂ ਨਹੀਂ ਮਿਲ ਰਿਹਾ। ਇੱਕ ਦੱਸਦਾ, ਜੇ ਕਿਸੇ ਕੋਲ ਮੈਂ ਹੈਗਾ ਵਿੱਚ ਵੀਰ ਮੈਨੂੰ ਫੋਨ ਕਰ ਦੇ, ਢਿੱਲੋਂ ਲੱਖ ਵਾਲੀ ਮੈਂ ਦਵਾ ਦੇ ਮੈਨੂੰ, 1.5 ਲੱਖ ਵਾਲੀ ਮੈਂ, ਮੇਰਾ ਨੰਬਰ 8427019817, 1.5 ਲੱਖ ਵਾਲੀ ਮੈਂ ਮੈਨੂੰ ਦੱਸ ਦਿਓ, ਮੈਂ ਲੈ ਲੂੰ।
ਹਾਂ, ਨਹੀਂ ਮਿਲਦੀ ਨਹੀਂ ਬਾਈ, ਆਮ ਬੰਦੇ ਦੇ ਕੰਮ ਹੈ ਨਹੀਂ ਮੱਝ ਲੈਣ ਦਾ ਕੰਮ।
ਠੀਕ ਹੈ ਠੀਕ ਹੈ। ਤੇ ਤੋਰਾ ਤਾਰਾ ਤੇ ਥਣ ਗੁੱਲੇ ਵਾਲਾ ਹਨਾ,
ਹਾਂ, ਇਹ 6 ਨੰਬਰ ਵਾਲੀ ਆ।
ਹਫਤੇ ਦੀ ਕੱਚੀ ਕੱਚੀ ਹੈ ਇਕੱਲੀ।
ਹਾਂ, ਬਸ ਹਫ਼ਤੇ ਸਾਰੀਆਂ ਹੀ ਤਿਆਰ ਹੋ ਜਾਣਗੀਆਂ।
ਸੋ 6 ਨੰਬਰ ਤੇ ਯਾਰ, ਅੱਗੇ 7ਵੇਂ ਨੰਬਰ ਤੇ ਇਹਦੀ ਨਾੜ ਯਾਰ ਮੂਹਰਲੀ ਲੱਤ ਤੱਕ ਜਾਂਦੀ ਆ ਜਮਾ।
ਇਹ ਬਾਹਲੀ ਚੰਗੀ ਗਾਂ ਢਿੱਲੋਂ, ਬਾਹਲੀਆਂ ਭੈੜੀਆਂ ਪੈਪਾਂ ਲੱਗੀਆਂ, ਮਾੜੇ ਮਾੜੇ ਸਿੰਗ ਤਾਂ ਫੁੱਟੇ ਹੋਇਆ ਤੇ ਪਰ ਮਾੜੇ ਮਾੜੇ ਇੰਚੀ ਇੰਚੀ
ਠੀਕ ਹੈ ਠੀਕ ਹੈ ਠੀਕ ਹੈ। ਸੋ ਫੁੱਲ ਦਾ ਕਹਿੰਦੇ ਆ ਕੰਡਿਆ ਜੋਗਦਾ ਹਨਾ।
ਐ ਮਗਰ ਮੂਹਰੇ ਦਾ ਲੇਵਾ ਲਾਉਣਾ ਇਹਨੇ।
ਸੋ ਆਹ ਦੇਖੋ ਯਾਰ ਜਿਹੜੇ ਨਾੜਾਂ ਥੱਲੇ ਦਿਖੀ ਜਾਂਦੀਆਂ ਹਨਾ, ਜਿਵੇਂ ਅੰਬਾਲੇ ਜੰਕਸ਼ਨ ਤੋਂ ਰੇਲ ਦੀਆਂ ਲੀਹਾਂ ਪਾਟਦੀਆਂ।
ਹਾਂ, ਇਹਦਾ 27 ਕਿਲੋ ਦੁੱਧ ਦੱਸਿਆ।
ਅੱਛਾ 27 ਕਿਲੋ, ਪਰ ਲੈਣ ਵਾਲਾ 25 ਮੰਨ ਕੇ ਲੈ ਜੇ।
ਹਾਂ, ਦੁੱਧ 25 ਮੰਨ ਕੇ ਲੈ ਲੈ।
ਸੋ 25 ਕਿਲੋ ਦੁੱਧ ਚੋਣ ਲੱਗੇ ਰੰਗ ਵਾਲੀ ਬਾਲਟੀ ਦੇ ਵਿੱਚ।
ਚੌੜੀ ਚੌੜੀ ਹੱਡ ਮੈਂ ਵਰਗਾ ਲੱਗਿਆ ਤਾਹਾਂ ਤੋਂ।
ਰਾਜੂ ਗੇੜਾ ਪੁੱਤ ਹੋਰ ਕਢਾ ਦੀ ਇਹਦਾ।
ਸੋ ਯਾਰ ਬੈੜ ਜਵਾਨੀ ਦੇ ਵਿੱਚ ਆਣਾ ਜਮਾ।
ਬਾਹਲੀ ਜਵਾਨੀ ਆ।
ਠੀਕ ਆ, ਕੱਢ ਜੂ 5-4 ਦਿਨ ਹਨਾ।
ਹਾਂ ਹਾਂ, ਕੱਢੂਗੀ। ਬਾਹਲਾ ਲਫਦਾ ਲੇਵਾ ਐ ਪਿੱਛੇ ਨੂੰ ਖਿੱਚੇ ਤੋਂ।
ਸਵਾਹ ਦੇਖੋ ਯਾਰ, ਤੁਰਦੀ ਜੇ ਭੂੰਗਾ ਟਰਾਲੀ ਨੀ ਤੁਰਦੀ ਸੜਕ ਤੇ, ਆਪਾਂ ਹਾਰਨ ਮਾਰਦੇ ਆ ਬਈ ਯਾਰ ਸਾਈਡ ਦੇ ਦੇ, ਇਹ ਵੀ ਫਿਰ ਉਹਦੇ ਕਹੂਗੀ ਬਾਈ ਬਹਿ ਜਾ ਥੱਲੇ, ਬਾਲਟੀ ਧਰ ਕੇ ਗੱਲਾਂ ਕਰਾਊਗੀ।
ਹਾਂ। ਬਾਲਟੀਆਂ ਭਰ ਦੋ ਭਰ ਦਿਆ ਕਰੂੰ।
ਦੋ ਬਾਲਟੀਆਂ ਬਾਈ ਜਮਾ ਯਾਰ, ਇੱਕ ਬਾਲਟੀ ਜਿਹਦੇ ਘਰੇ ਆ ਛੋਟੀ ਤਾਂ ਲਿਓ ਨਾ, ਬਾਲਟੀ ਰੰਗ ਵਾਲੇ ਚਾਹੀਦੇ ਤੁਹਾਨੂੰ ਜਮਾ ਇਹਦੀ ਖਾਤਰ ਤਾਂ। ਤੇ ਹੁਣ ਨੰਬਰ ਐਡਰੈਸ ਬੋਲ ਦੇ ਦੁਬਾਰਾ ਇੱਕ ਵਾਰੀ ਫੇਰ ਆਪਣਾ।
ਨੰਬਰ ਐਡਰੈਸ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ। ਨੰਬਰ ਹੈਗਾ ਆਪਣਾ 9779605180।
ਠੀਕ ਹੈ, ਵਪਾਰ ਦਾ ਕੰਮ ਆ ਹਨਾ, ਜਦੋਂ ਮਰਜ਼ੀ ਵੀ ਰਹੋ।
ਹਾਂਜੀ।
ਅੱਜ ਤੁਹਾਨੂੰ 7 ਗਾਵਾਂ ਆਪਾਂ ਸਕਰੀਨ ਦੇ ਸਾਹਮਣੇ ਤੋਰ ਕੇ ਡਿਟੇਲ ਵਿੱਚ ਦੱਸਤੀ। ਕੋਈ ਵੀ ਨਗ ਤੁਹਾਡੇ ਪਸੰਦ ਆ ਸੀਰੀਅਲ ਬਾਈ ਵੀਰ ਨਾਲ ਦੱਸ ਕੇ ਡਿਟੇਲ ਇਹਦੀ ਲੈ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।